ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਵੀ ਉਹਦੀ ਡਾਇਰੈਕਸ਼ਨ ਉਹਨਾਂ ਦੀ ਨੂੰ ਪੂਰਾ ਤਰ੍ਹਾਂ ਫਾਲੋ ਕੀਤਾ ਜਾਂਦਾ ਸਾਰੇ ਜਿਹੜੇ ਪੁਰਾਣੇ ਸਾਡੇ ਸੈਂਸੇਸ਼ਨਲ ਜਾਂ ਜੀਨੀਅਸ ਕੇਸ ਕ੍ਰਾਈਮ ਦੇ ਹੋਏ ਆ ਉਹ ਸਾਰੇ ਸੋਲਵ ਕੀਤੇ ਗਏ ਆ ਔਰ ਵਿਦਨ ਰਿਕਾਰਡ ਟਾਈਮ 26 ਨਵੰਬਰ ਜਿਹੜਾ ਰਾਤ ਦੇ ਟਾਈਮ ਛਾਟਾ ਏਰੀਆ 'ਚ ਵੀ ਇੱਕ ਮਰਡਰ ਹੋਇਆ ਸੀ ਔਰ ਉਹਦੇ ਚ ਤਰਮਜੀਤ ਇਲੀਅਸ ਟਰਮਾ ਜਿਹੜੇ ਆ ਉਹਨਾਂ ਦਾ ਮਰਡਰ ਕੀਤਾ ਗਿਆ ਸੀਗਾ ਉਸ ਤੋਂ ਬਾਅਦ ਸਪੈਸ਼ਲ ਟੀਮਸ ਬਣਾਈਆਂ ਗਈਆਂ ਔਰ ਬਹੁਤ ਪ੍ਰੋਫੈਸ਼ਨਲ ਤੌਰ ਤੇ ਟੈਕਨੋਲੋਜੀਕਲੀ ਹਿਊਮਨ ਇੰਟੈਲੀਜੈਂਸ ਨੂੰ ਦੇਖਦੇ ਹੋਏ ਔਰ ਪ੍ਰੋਫੈਸ਼ਨਲ ਵੇਅ ਦਾ ਇਨਵੈਸਟਿਗੇਟ ਕਰਦੇ ਹੋਏ ਇਹ ਕੇਸ ਸੋਲਵ ਕੀਤਾ ਗਿਆ ਗਦਰਫਿਊ ਡੇਸ ਔਰ ਇਹਦੇ ਚ ਤਿੰਨ ਮੇਨ ਅਕਿਊਜ਼ ਜਿਹੜੇ ਇਨਵੋਲਡ ਸੀ ਕ੍ਰਾਈਮ ਚ ਉਹ ਫੜੇ ਗਏ ਆ ਟੋਟਲ 6 ਅਕਿਊਜ਼ਡ ਜਿਹੜੇ ਇਨਵੈਸਟੀਗੇਸ਼ਨ ਮੁਤਾਬਕ ਸਾਹਮਣੇ ਆਏ ਜਿਨ੍ਹਾਂ ਨੇ ਇਸ ਮਰਡਰ ਨੂੰ ਅੰਜਾਮ ਦਿੱਤਾ ਜਿਹੜੇ ਫੜੇ ਗਏ ਤਿੰਨ ਬੰਦੇ ਆ ਉਹ ਹੈਗਾ ਨਵਰਾਜ ਜਿਹੜੀ ਐ ਸਮੂਰ ਇਸ ਵਾਸ਼ ਰੋਡ ਛਾਟਾ ਅੰਮ੍ਰਿਤਸਰ ਦਾ ਹੀ ਐ ਦਰਵਿੰਦਰ ਬਿੱਲੀ ਐ ਵੀ ਉਸ ਏਰੀਆ ਦਾ ਸ਼ੁਭਦੀ ਪੱਲੀਏ ਸ਼ੁਭ ਇਹ ਵੀ ਸੁਬਾਸ਼ ਰੋਡ ਛਾਟਾ ਅੰਮ੍ਰਿਤਸਰ ਦਾ ਹੀ ਐ ਪੁਰਾਣੇ ਨਾਲ ਤੇ ਕੇਸ ਕੋਈ ਨਹੀਂ ਐ ਪਰ ਇਹਦੇ ਵਿੱਚ ਮੇਨ ਕਾਂਸਪੀਰੇਟਰ ਜਿਹੜਾ ਹੈ ਅੰਕੁਸ਼ ਏਲੀਅਸ ਬਾਂਮਨ ਉਹ ਉਸ ਏਰੀਏ ਦਾ ਰਹਿਣ ਵਾਲਾ ਐਸ ਵੇਲੇ ਆਸਟ੍ਰੇਲੀਆ 'ਚ ਹੈ ਉਹ ਜੋ ਇੰਡੀਕੇਸ਼ਨ ਸਾਡੇ ਕੋਲ ਹੈ ਉਹਦੇ ਕਹਿਣ ਤੇ ਸਾਰਾ ਕੰਮ ਕੀਤਾ ਗਿਆ ਜਿਹੜਾ ਦਿਲਵਿੰਦਰ ਬਿੱਲੀ ਤੇ ਸ਼ੁਭਦੀ ਪੈ ਇਹ ਲੋਕਲ ਗਰਾਊਂਡ ਲੈਵਲ ਤੇ ਸਾਰੇ ਮੇਨ ਕਨਸਪਿਰੇਟਰਸ ਬੱਚੋ ਸਾਹਮਣੇ ਆਏ ਨੇ ਜਿਹੜੇ ਕਿ ਅੰਕੁਸ਼ ਆਸਟ੍ਰੇਲੀਆ ਬੇਸ ਜਿਹੜਾ ਬੰਦਾ ਹੈ ਉਹਦੇ ਡਾਇਰੈਕਸ਼ਨ ਦੇ ਉੱਤੇ ਕੰਮ ਕਰ ਰਹੇ ਸੀ ਦਿਲਵਿੰਦਰ ਬਿੱਲੀ ਇੱਕ ਜਿਹਨੇ ਰੈਕੀ ਵਗੈਰਾ ਕੀਤੀ ਨਵਰਾਜ ਨੂਰ ਨਾਲ ਸੋ ਇਹ ਤਿੰਨ ਬੰਦੇ ਜਿਹੜੇ ਬੜੇ ਇੰਪੋਰਟੈਂਟ ਇੱਥੇ ਸਾਹਮਣੇ ਆਏ ਨੇ ਸ਼ੁਭਦੀਪ ਨੇ ਮੋਟਰਸਾਈਕਲ ਵਗੈਰਾ ਵੀ ਜਿਹੜਾ ਅਰੇਂਜ ਕੀਤਾ ਵੈਪਨਸ ਵੀ ਇਧਰ ਉਧਰ ਲੈ ਕੇ ਆਇਆ ਔਰ ਸਾਹਮਣੇ ਜਿਹੜੇ ਸ਼ੂਟਰਸ ਆਏ ਨੇ ਉਹ ਹੈਗੇ ਮਨਕਰਨ ਸैम ਤੇ ਜੋਬਨ ਸੋ ਬਹੁਤ ਜਲਦੀ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ ਬਟ ਮੈਂ ਬੜਾ ਮਤਲਬ ਇਸ ਗੱਲ ਬਾਰੇ ਆਪਣੀ ਟੀਮ ਤੇ ਇਨਾਂ ਨੂੰ ਸ਼ਾਬਾਸ਼ ਦਿਨਾ ਕਿ ਰਿਕਾਰਡ ਟਾਈਮ ਦੇ ਵਿੱਚ ਇੱਕ ਬਲਾਈਂਡ ਕੇਸ ਜਿਹੜਾ ਕਿ ਇੰਟਰ ਗੇਮ ਜਿਹਨੂੰ ਕਿਹਾ ਜਾ ਸਕਦਾ ਹੈ ਰਾਈਵਲਰੀ ਦਾ ਸੀ ਕਿਉਂਕਿ ਜਿਹੜਾ ਰਮਜੀਤ ਸੀਗਾ ਉਹਨਾਂ ਦੇ ਖਿਲਾਫ ਵੀ ਪਹਿਲਾਂ ਪੰਜ ਮੁਕੱਦਮੇ ਦਰਜ ਸੀਗੇ ਸੋ ਪੁਰਾਣੀ ਦੁਸ਼ਮਣੀ ਚੱਲ ਰਹੀ ਸੀਗੀ ਬਟ ਸਾਰਾ ਜਿਹੜੀ ਕਾਂਸਪੀਰੇਸੀ ਹੈ ਇਹਨੂੰ ਬਿਲਕੁਲ ਅਨਰਥ ਕੀਤਾ ਗਿਆ ਟੋਟਲੀ ਐਕਸਪੋਜ਼ ਕਰ ਦਿੱਤੀ ਗਈ ਹੈ ਔਰ ਬਹੁਤ ਜਲਦ ਜਿਹੜੇ ਬਾਕੀ ਤੇ ਨੇ ਅਕਿਊਜ਼ਡ ਹੈ ਅਲੋਂਗ ਵਿਦ ਵੈਪਨਸ ਉਹ ਵੀ ਸਾਨੂੰ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਫੜ ਲਾਂਗੇ ਸੋ ਮੈਂ ਇਹਦੇ ਵਿੱਚ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਜੀ ਹਰਪਾਲ ਸਿੰਘ ਸਾਡੇ ਏਡੀਸੀਪੀ ਸ਼ਿਵਦਰਸ਼ਨ ਸਾਡੇ ਏਸੀਪੀ ਵੈਸਟ ਔਰ ਇਨਸਪੈਕਟਰ ਵਿਨੋਦ ਕੁਮਾਰ ਐਸਐਚਓ ਛਾਟਾ ਤੇ ਉਹਨਾਂ ਦੀ ਟੀਮ ਨੂੰ ਦਿਲੀ ਬਮਾਰਕਬਾਦਿੰਦਾ ਐਂਡ ਅ ਸੂਟੇਬਲਲੀ ਅਸੀਂ ਰਿਵਾਰਡ ਵੀ ਕਰਾਂਗੇ ਕਿਉਂਕਿ ਬਹੁਤ ਇੱਕ ਅਹਿਮ ਕੇਸ ਸੀ ਔਰ ਇੱਕ ਅਨਡਿਟੈਕਟਿਡ ਕੇਸ ਸੀ ਸਾਡੇ ਮਿਸ਼ੇਡ ਦਾ ਜਿਹਨੂੰ ਕੁਝ ਦਿਨਾਂ ਦੇ ਵਿੱਚ ਹੀ ਬੜੀ ਪ੍ਰੋਫੈਸ਼ਨਲ ਵੇ ਨਾਲ ਇਹਨਾਂ ਨੇ ਜਿਹੜਾ ਉਹਨੂੰ ਸੋਲਵ ਕੀਤਾ